ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਕਿਉਂਕਿ ਮੈਂ ਜਦੋਂ ਵੀ ਅਕਸਰ ਪਿੰਡਾਂ ਚੋਂ ਹੁੰਦਾ ਸੀ ਹਰ ਪਿੰਡ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀ ਤੇ ਹੋਰ ਇਹਨਾਂ ਦੀ ਡਿਮਾਂਡ ਹੁੰਦੀ ਸੀ ਵੀ ਸਾਡੇ ਪਿੰਡ ਦੀ ਸੜਕ ਜਿਹੜੀ ਆ ਉਹ ਵਧੀਆ ਬਣ ਜਾਵੇ ਅੱਜ ਉਹ ਦਿਨ ਆ ਗਿਆ ਤੇ ਮੈਂ ਪਿੰਡ ਵਾਸੀਆਂ ਨੂੰ ਵਧਾਈ ਦੇਣ ਆਇਆ ਵੀ ਤਗੜੇ ਹੋਵੋ ਤੁਹਾਡੀ ਸੜਕ ਬਣ ਰਹੀ ਕਿੰਨੀ ਲਗਤ ਨੂੰ ਸਰ ਹੋਇਆ ਵੱਡੇ ਭਾਜੀ ਇਹ ਸੜਕ ਜਿਹੜੀ ਆ ਇਹ ਤਕਰੀਬਨ ਇਹ ਜਿਹੜੇ 5-6 ਪਿੰਡ ਕਵਰ ਕਰੋਗੇ ਕਾਦੀਆਂ ਤੋਂ ਲੈ ਕੇ ਸਾਰੇ ਕੱਲੇ ਕੱਲੇ ਪਿੰਡੋਂ ਕਬਰ ਕਰਦੀ ਜਾਊਗੀ ਕਿਉਂਕਿ ਇਸ ਸੜਕ ਉਧਰੋਂ ਹੀ ਆਪਾਂ ਮੂਵਮੈਂਟ ਲੈ ਕੇ ਗਏ ਆ ਵੀ ਜਿੱਧਰ ਜਿੱਧਰ ਸਾਨੂੰ ਡਿਮਾਂਡ ਸੀ ਇਸ ਸੜਕ ਦੀ। ਠੀਕ ਹੈ। ਲਾਗਤ ਕਿੰਨੀ ਨਾ ਹੋਇਆ? ਸਟ੍ਰੂਪ ਦੇ ਕਰੀਬ ਇਦੀ ਲਾਗਤ ਆ ਸੀ। ਉਹ ਸਾਰੇ ਪਿੰਡਾਂ ਵਿੱਚ ਕਈ ਥਾਵਾਂ ਤੇ ਛੱਪੜ ਆ ਗਏ ਨੇ ਵਿਕਾਸ ਦੀ। ਉਹ ਕਿੰਨੇ ਚਿਰ ਚੋਹੋ ਜੇ। ਬੱਸ ਬੰਦੀ ਜਾ ਵੇਖੋ ਤਿਆਰੀ ਆ ਆ ਬਾਕੀ ਪਿੰਡਾਂ ਦੇ ਵਿੱਚ ਵੇਖੋ ਸਕੂਲਾਂ ਦੇ ਵਿੱਚ ਵੇਖੋ ਦਿਨੋਂ ਦਿਨ ਜਿਹੜਾ ਕੰਮ ਚੱਲ ਰਿਹਾ ਠੀਕ ਹੈ। ਇੱਕ ਦੇਖ ਬੜੀ ਹੈਰਾਨੀ ਦੀ ਗੱਲ ਇਹ ਆ ਵੀ ਉਹਦੇ ਵਿੱਚ ਨਵੇਂ ਵਿਆਹ ਜੋੜੇ ਬੱਚੇ ਬਜ਼ੁਰਗ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਫਿਰਨ ਗਏ ਨੇ ਔਰ ਉਸ ਪੈਲਗਾਮ ਦੀ ਜਿਹੜੀ ਤਰਤੀ ਆ ਉਥੇ ਦਰਿੰਦਿਆਂ ਨੇ ਮੈਂ ਕਹਿ ਸਕਦਾ ਵੀ ਇਹ ਦਰਿੰਦਗੀ ਕੀਤੀ ਆ ਜਿਹੜੀ ਪਰ ਇਹਦੇ ਵਾਸਤੇ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਇਹਦੇ ਵਿੱਚ ਸਾਰਾ ਸੋਖ ਹੈ ਠੀਕ ਆ ਜੀ ਸਾਰਾ ਦੇਸ਼ ਸੋਖ ਦੇ ਵਿੱਚ ਹੈ ਉਹ ਸਰਕਾਰ ਨੇ ਜਿਹੜਾ ਆਪਾਂ ਬਾਰਡਰ ਬੰਦ ਕਰਦੇ ਨੇ ਇਹਦੇ ਬਾਰੇ ਕੀ ਦੇਖੋ ਜੀ ਇਦੇ ਵਿੱਚ ਤੇ ਜੋ ਭਾਰਤ ਸਰਕਾਰ ਦੀ ਸੋਚ ਹੈ ਪਰ ਅਸੀਂ ਤੇ ਸ਼ੁਰੂ ਤੋਂ ਕਹਿੰਦੇ ਆਂ ਵੀ ਬਾਰਡਰ ਦੀ ਸੁਰੱਖਿਆ ਵਧਾਉਣੀ ਚਾਹੀਦੀ ਆ ਪੰਜਾਬ ਹੋ ਗਿਆ ਜੰਮੂ ਕਸ਼ਮੀਰ ਹੋ ਗਿਆ ਪਠਾਨਕੋਟ ਸਾਰਾ ਏਰੀਆ ਜਿਹੜਾ ਇਹ ਬਾਰਡਰ ਦੇ ਨਾਲ ਆ ਠੀਕ ਹੈ ਇਹਨੂੰ ਬਾਰਡਰ ਏਰੀਆ ਨੂੰ ਵਧੀਆ ਇਹਦੀ ਮੈਕਾ ਸੈਕਟਰੀ ਨੂੰ ਮੈਨੇਜ ਕਰਨਾ ਚਾਹੀਦਾ ਵਾ ਇਹਦੀ ਸੁਰੱਖਿਆ ਪ੍ਰਤੀ ਕੋਈ ਲਾਪਰਵਾਹੀ ਨਹੀਂ ਬਰਤਣੀ ਚਾਹੀਦੀ ਹਾਂਜੀ ਮੈਂ ਡਾਕਟਰ ਜਗਦੀਸ਼ ਸਿੰਘ ਬਲਾਕ ਨਿਚਾਰਜ ਹਲਕਾ ਬਟਾਲਾ ਸਰਪੰਚ ਪਿੰਡ ਅਰਜਾਦਾ ਅਸੀਂ ਸਾਡੇ ਐਮਐਲਏ ਸਾਹਿਬ ਮਨ ਸੇਰਿੰਗ ਸੇਤ ਸਿੰਘ ਸ਼ਾਹਰੀ ਕਲਸੀ ਜੀ ਅਜਾਇਸ ਸਾਡੇ ਸੜਕ ਦਾ ਕਾਦੀਆਂ ਤੋਂ ਤਤਲੇ ਕਬਾਰ ਢੇਰੀਵਾਲ ਔਰ ਜਫਰਵਾਲ ਖੁੰਡਾ ਤੱਕ ਉਦਘਾਟਨ ਕਰਕੇ ਗਏ ਆ ਚਲੋ ਸਾਡੀ ਬਰੇ ਚਰਾਂ ਦੀ ਡਿਮਾਂਡ ਸੀ ਸਾਡੇ ਘੱਟੋ ਘੱਟ 35 ਸਾਲ ਹੋ ਗਏ ਆ ਅਦੇ ਡਿਮਾਂਡ ਦੀ ਵੀ ਸੜਕ ਸਾਡੀ ਜੀ ਕੋਈ ਐਕਸੀਡੈਂਟ ਹੋ ਜਾਂਦਾ ਕਦੇ ਟ੍ਰੈਲਲੀ ਉਲਟੀ ਹੁੰਦੀ ਆ ਕਿਉਂਕਿ ਸੜਕ ਜਿਹੜੀ ਉੱਚੀ ਹੋ ਜਾਂ 18 ਫੁੱਟ ਕਰਕੇ ਗਏ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਆ ਐਮਐਲ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨੀ ਪੁਰਾਣੀ ਤਗੜੀ ਡਿਮਾਂਡ ਜਿਹੜੀ ਸਾਡੀ ਪੂਰੀ ਕੀਤੀ ਆ ਅਸੀਂ ਸਾਰਾ ਨਗਰ ਇਲਾਕਾ ਨਿਵਾਸੀ ਉਹਨਾਂ ਦਾ ਤਹਿ ਦਿਲੋਂ ਦਾ ਐਮਐਲ ਸਾਹਿਬ ਦਾ ਅਮਨਸੀਰ ਸਿੰਘ ਸੈਟਿਕਲਸੀ ਦਾ ਧੰਨਵਾਦ ਕਰਦੇ ਆ ਗਰਾਊਂਡ ਵੱਲੋਂ ਕੀ ਕਹਿਣਾ ਕਿਹਾ ਸਾਡੇ ਗਰਾਊਂਡ ਸੀ ਜੀ ਬੜੇ ਚਿਰਾਂ ਦੀ ਰੁਕੀ ਹੋਈ ਆ ਕਿਉਂਕਿ ਸਾਡੇ ਬੱਚਿਆਂ ਨੂੰ ਖੇਡਣ ਵਾਸਤੇ ਸਾਡਾ ਸੰਗ ਦਾ ਸਾਡੇ ਟੂਰਨਾਮੈਂਟ ਕਬੱਡੀ ਹੁੰਦੀ ਆ ਔਰ ਤਰਾ ਵਧੀਆ ਵਧੀਆ ਟੀਮਾਂ ਜੋ ਸਾਡੇ ਤੇ ਖੇਡ ਕੇ ਜਾਂਦੀ ਆ ਤੋਂ ਕਹਿੰਦੇ ਕੋਈ 2-4 ਮਹੀਨੇ ਦੇ ਅੰਦਰ-ਅੰਦਰ ਹੀ ਸਾਡਾ ਵਧੀਆ ਤਰੀਕੇ ਨਾਲ ਗਰਾਊਂਡ ਔਰ ਸਟੇਡੀਅਮ ਬਣਾ ਬੜੇ ਜਗਾ ਮੌਕੇ ਤੇ ਸਾਡੇ ਵੀਰੋ ਸਾਹਿਬ ਨੂੰ ਬੁਲਾ ਕੇ ਉਹਨਾਂ ਨੇ ਤੁਰੰਤ ਕਾਰਵਾਈ ਕਰਨ ਵਾਸਤੇ ਆਧਿਆਤਾਂ ਦਿੱਤੀਆਂ ਵਾ ਸੋ